ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਵਿਖੇ ਠਹਿਰੇ ਹੋਏ ਸਨ ਤਾਂ ਇੱਕ ਦਿਨ ਉਹਨਾਂ ਨੇ ਆਪਣਾ ਡੇਰਾ ਸ਼ਹਿਰ ਦੇ ਬਾਹਰ-ਬਾਰ ਪੈਂਦੇ ਇੱਕ ਤਲਾਬ ਦੇ ਕੋਲ ਲਗਾ ਲਿਆ ਜਦੋਂ ਸਵੇਰ ਹੋਈ ਤਾਂ ਗੁਰੂ ਜੀ ਸਵੇਰੇ ਤੜਕੇ ਉੱਠ ਕੇ ਗੁਰਬਾਣੀ ਪੜਨ ਲੱਗ ਪਏ ਸਵੇਰੇ ਤੜਕੇ-ਤੜਕੇ ਇੱਕ ਮੁਸਲਮਾਨ ਉਸ ਰਸਤੇ ਤੋਂ ਲੰਘ ਰਿਹਾ ਸੀ ਤੇ ਜਦੋਂ ਗੁਰੂ ਜੀ ਦੇ ਮੂੰਹੋਂ ਨਿਕਲ ਰਹੀ ਮਿੱਠੀ-ਮਿੱਠੀ ਗੁਰਬਾਣੀ ਉਸ ਮੁਸਲਮਾਨ ਦੇ ਕੰਨਾਂ ਵਿੱਚ ਪਈ ਤਾਂ ਉਸ ਦੇ ਰੂਹ ਨੂੰ ਇੱਕ ਸ਼ਾਂਤੀ ਜਿਹੀ ਮਹਿਸੂਸ ਹੋਣ ਲੱਗੀ ਤੇ ਉਹ ਗੁਰੂ ਕੀ ਬਾਣੀ ਦਾ ਆਨੰਦ ਲੈਣ ਲਈ ਉੱਥੇ ਹੀ ਰੁਕ ਗਿਆ ਗੁਰਬਾਣੀ ਪੜਦਿਆ ਪੜਦਿਆ ਗੁਰੂ ਨਾਨਕ ਦੇਵ ਜੀ ਨੇ ਇੱਕ ਤੁੱਕ ਬੋਲੀ ਕਿ ਪਤਾਲਾ ਪਤਾਲ ਲਖ ਅਗਾਸਾ ਅਗਾਸ ਜਿਸ ਨੂੰ ਸੁਣ ਕੇ ਉਹ ਮੁਸਲਮਾਨ ਸੋਚਾ ਵਿੱਚ ਪੈ ਗਿਆ ਕਿ ਸਾਡੇ ਕਾਜੀ ਨੇ ਤਾਂ ਸਾਨੂੰ ਦੱਸਿਆ ਏ ਕਿ ਸੱਤ ਪਤਾਲ ਹਨ ਤੇ ਸਾਤੀ ਆਕਾਸ਼ ਹਨ ਪਰ ਇਹ ਸੰਤ ਤਾਂ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ ਸੋਚਦਾ ਸੋਚਦਾ ਉਹ ਮੁਸਲਮਾਨ ਆਪਣੇ ਘਰ ਵੱਲ ਨੂੰ ਚੱਲ ਪਿਆ ਤੇ ਤੁਰੇ ਜਾਂਦਿਆਂ ਉਸ ਨੂੰ ਰਸਤੇ ਵਿੱਚ ਕੁਝ ਹੋਰ ਮੁਸਲਮਾਨ ਖੜੇ ਦਿਖਾਈ ਦਿੱਤੇ ਤਾਂ ਉਸ ਮੁਸਲਮਾਨ ਨੇ ਉਹਨਾਂ ਮੁਸਲਮਾਨਾਂ ਦੇ ਨਾਲ ਗੱਲ ਸਾਂਝੀ ਕੀਤੀ ਕਿ ਤਲਾਬ ਦੇ ਕੰਢੇ ਤੇ ਇੱਕ ਸਾਧੂ ਬੈਠਾ ਹੋਇਆ ਹੈ ਜਿਹੜਾ ਕਿ ਕਹਿ ਰਿਹਾ ਹੈ ਕਿ ਲੱਖਾਂ ਹੀ ਆਕਾਸ਼ ਹਨ ਅਤੇ ਲੱਖਾਂ ਹੀ ਪਤਾਲ ਹਨ ਹੌਲੀ ਹੌਲੀ ਇਹ ਗੱਲ ਪੂਰੇ ਬਗਦਾਦ ਵਿੱਚ ਫੈਲ ਗਈ ਤੇ ਜਦੋਂ ਇਸ ਗੱਲ ਦਾ ਪਤਾ ਨਗਰ ਦੇ ਕਾਜ਼ੀ ਨੂੰ ਲੱਗਾ ਤਾਂ ਉਹ ਗੁੱਸੇ ਨਾਲ ਭਰ ਗਿਆ ਤੇ ਅਗਲੇ ਹੀ ਦਿਨ ਉਸਨੇ ਆਪਣੇ ਪੁੱਤਰ ਨੂੰ ਨਾਲ ਲਿਆ ਤੇ ਉਸਦੇ ਹੱਥਾਂ ਵਿੱਚ ਦੋ ਪੱਥਰ ਫੜਾ ਕੇ ਗੁਰੂ ਜੀ ਨੂੰ ਮਾਰਨ ਲਈ ਚੱਲ ਪਿਆ ਜਦੋਂ ਕਾਜੀ ਤੇ ਉਸਦੇ ਪੁੱਤਰ ਨੂੰ ਗੁਰੂ ਜੀ ਨੂੰ ਮਾਰਨ ਲਈ ਜਾਂਦੇ ਹੋਏ ਲੋਕਾਂ ਨੇ ਦੇਖਿਆ ਤਾਂ ਬਾਕੀ ਮੁਸਲਮਾਨ ਵੀ ਆਪਣੇ ਹੱਥਾਂ ਵਿੱਚ ਪੱਥਰ ਫੜ ਕੇ ਕਾਜੀ ਦੇ ਪਿੱਛੇ-ਪਿੱਛੇ ਚੱਲ ਪਏ ਜਦੋਂ ਕਾਜੀ ਗੁਰੂ ਜੀ ਦੇ ਕੋਲ ਪਹੁੰਚਿਆ ਉਸ ਵੇਲੇ ਭਾਈ ਮਰਦਾਨਾ ਜੀ ਰਾਗ ਵਜਾ ਰਹੇ ਸਨ ਤੇ ਗੁਰੂ ਜੀ ਕੀਰਤਨ ਕਰ ਰਹੇ ਸਨ ਜਦੋਂ ਕਾਜੀ ਨੇ ਭਾਈ ਮਰਦਾਨਾ ਨੂੰ ਰਾਗ ਵਜਾਉਂਦਿਆਂ ਆਪਣੀ ਅੱਖ ਹੀ ਦੇਖਿਆ ਹੋਰ ਗੁੱਸੇ ਨਾਲ ਭਰ ਗਿਆ ਤੇ ਗੁਰੂ ਜੀ ਦੇ ਕੋਲ ਆਣ ਕੇ ਗੁਰੂ ਜੀ ਨੂੰ ਆਖਣ ਲੱਗਾ ਕਿ ਸਾਡੇ ਧਰਮ ਵਿੱਚ ਤਾਂ ਰਾਗ ਨੂੰ ਹਰਾਮ ਮੰਨਿਆ ਜਾਂਦਾ ਏ ਤੇ ਫਿਰ ਤੁਸੀਂ ਰਾਗ ਕਿਉਂ ਵਜਾ ਰਹੇ ਹੋ ਤਾਂ ਗੁਰੂ ਜੀ ਨੇ ਮੁਸਕੁਰਾਉਂਦਿਆਂ ਹੋਇਆ ਕਾਜ਼ੀ ਦੀ ਗੱਲ ਦਾ ਉੱਤਰ ਦਿੱਤਾ ਕਿ ਰਾਗ ਕਦੀ ਵੀ ਬੁਰਾ ਨਹੀਂ ਹੁੰਦਾ ਬਲਕਿ ਬੁਰੀ ਤਾਂ ਇਸ ਦੀ ਵਰਤੋਂ ਹੁੰਦੀ ਏ ਰਾਗ ਤਾਂ ਇੱਕ ਇਹੋ ਜਿਹਾ ਸਾਧਨ ਏ ਜਿਸ ਨਾਲ ਮਨੁੱਖ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਨਾਲ ਬੜੀ ਹੀ ਆਸਾਨੀ ਨਾਲ ਜੋੜ ਸਕਦਾ ਏ ਕਿਉਂਕਿ ਜਦੋਂ ਕੀਰਤਨ ਹੁੰਦਾ ਏ ਤਾਂ ਕੀਰਤਨ ਨੂੰ ਸੁਣ ਕੇ ਮਨੁੱਖ ਦੇ ਮਨ ਨੂੰ ਸ਼ਾਂਤੀ ਮਿਲਦੀ ਏ ਤੇ ਰਾਗ ਨਾਲ ਮਨੁੱਖ ਦੀ ਆਤਮਾ ਨੂੰ ਆਨੰਦ ਹੁੰਦਾ ਏ ਤਾਂ ਫਿਰ ਲੋਕਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੁੜਨ ਵਾਲਾ ਰਾਗ ਕਿਵੇਂ ਹਰਾਮ ਹੋ ਸਕਦਾ ਏ ਗੁਰੂ ਜੀ ਦੀ ਗੱਲ ਦਾ ਕਾਜੀ ਕੋਲ ਕੋਈ ਉੱਤਰ ਨਹੀਂ ਸੀ ਤੇ ਉਹ ਆਖਣ ਲੱਗਾ ਕਿ ਮੈਂ ਇੱਥੇ ਇਸ ਕਰਕੇ ਆਇਆ ਹਾਂ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ ਤੇ ਲੱਖਾਂ ਹੀ ਪਤਾਲ ਹਨ ਹੁਣ ਜਾਂ ਤਾਂ ਤੁਹਾਨੂੰ ਇਹ ਸਾਬਿਤ ਕਰਨਾ ਪਵੇਗਾ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਠੀਕ ਹੈ ਨਹੀਂ ਤਾਂ ਤੁਹਾਨੂੰ ਪੱਥਰਾਂ ਨਾਲ ਮਾਰਿਆ ਜਾਵੇਗਾ ਤੇ ਨਾਲ ਹੀ ਕਾਜੀ ਦਾ ਲੜਕਾ ਬੋਲ ਪਿਆ ਤੇ ਆਖਣ ਲੱਗਾ ਕਿ ਜੇਕਰ ਇਹ ਸਾਧੂ ਆਪਣੀ ਗੱਲ ਨੂੰ ਸਹੀ ਸਾਬਿਤ ਨਾ ਕਰ ਪਾਇਆ ਆ ਪਹਿਲਾ ਪੱਥਰ ਇਸ ਨੂੰ ਮੈਂ ਹੀ ਮਾਰਾਂਗਾ ਕਾਜੀ ਦੇ ਲੜਕੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਦੇ ਚਿਹਰੇ ਤੇ ਮਠੀ-ਮਠੀ ਮੁਸਕਾਨ ਆਈ ਤੇ ਉਹਨਾਂ ਨੇ ਕਾਜੀ ਦੇ ਲੜਕੇ ਨੂੰ ਆਪਣੇ ਕੋਲ ਬਿਠਾ ਲਿਆ ਤੇ ਉਸ ਦੀ ਬਾਹ ਫੜ ਕੇ ਉਸ ਨੂੰ ਕਿਹਾ ਕਿ ਆਪਣੀ ਅੱਖਾਂ ਨੂੰ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕਰ ਦੇ ਤਾਂ ਜਿਵੇਂ ਹੀ ਕਾਜੀ ਦੇ ਲੜਕੇ ਨੇ ਆਪਣੀ ਅੱਖਾਂ ਨੂੰ ਬੰਦ ਕਰਕੇ ਆਪਣੇ ਖੁਦਾ ਨੂੰ ਧਿਆਉਣਾ ਸ਼ੁਰੂ ਕੀਤਾ ਤਾਂ ਉਸ ਦੀਆਂ ਅੱਖਾਂ ਦੇ ਸਾਹਮਣੇ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਨਜ਼ਰ ਆਉਣ ਲੱਗ ਪਏ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਹਵਾ ਵਿੱਚ ਉੱਡ ਰਿਹਾ ਏ ਤੇ ਉਸ ਨੂੰ ਲੱਖਾਂ ਹੀ ਸੂਰਜ ਲੱਖਾਂ ਹੀ ਚੰਦਰਮਾ ਦਿਖਾਈ ਦੇ ਰਹੇ ਸਨ ਇਹ ਸਭ ਦੇਖ ਕੇ ਕਾਜੀ ਦਾ ਲੜਕਾ ਗੁਰੂ ਜੀ ਨੂੰ ਆਖਣ ਲੱਗਾ ਕਿ ਤੁਸੀਂ ਇੱਕ ਕੰਮ ਕਰੋ ਕਿ ਮੈਨੂੰ ਇੱਥੇ ਹੀ ਛੱਡ ਦਿਓ ਮੈਂ ਹੁਣ ਧਰਤੀ ਤੇ ਵਾਪਸ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਨੂੰ ਇੱਥੇ ਬਹੁਤ ਆਨੰਦ ਆ ਰਿਹਾ ਏ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਲੜਕੇ ਨੂੰ ਕਿਹਾ ਕਿ ਜੇਕਰ ਤੂੰ ਧਰਤੀ ਤੇ ਨਹੀਂ ਜਾਵੇਂਗਾ ਤਾਂ ਤੇਰੇ ਪਿਤਾ ਨੂੰ ਯਕੀਨ ਕੌਣ ਦਿਲਾਵੇਗਾ ਕਿ ਪਤਾਲ ਤੇ ਆਕਾਸ਼ ਸੱਤ-ਸੱਤ ਨਹੀਂ ਬਲਕਿ ਇਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ ਐਨੀ ਗੱਲ ਕਹਿਣ ਤੋਂ ਬਾਅਦ ਗੁਰੂ ਜੀ ਤੇ ਕਾਜੀ ਦਾ ਲੜਕਾ ਵਾਪਸ ਧਰਤੀ ਉੱਤੇ ਆ ਗਏ ਤੇ ਜਦੋਂ ਕਾਜੀ ਦੇ ਲੜਕੇ ਨੇ ਆਪਣੀ ਅੱਖਾਂ ਖੋਲੀਆਂ ਤਾਂ ਉਸਨੇ ਆਪਣੇ ਹੱਥਾਂ ਵਿੱਚੋਂ ਪੱਥਰ ਸੁੱਟ ਕੇ ਗੁਰੂ ਜੀ ਦੇ ਚਰਨ ਫੜ ਲਏ ਤਾਂ ਗੁਰੂ ਜੀ ਨੇ ਕਾਜੀ ਦੇ ਲੜਕੇ ਨੂੰ ਮਾਫ਼ ਕਰਦਿਆਂ ਹੋਇਆ ਉੱਪਰ ਉਠਾਇਆ ਤਾਂ ਲੜਕਾ ਆਪਣੇ ਪਿਤਾ ਨੂੰ ਬੋਲਣ ਲੱਗਾ ਕਿ ਪਿਤਾ ਜੀ ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਮੇਰੀ ਆਤਮਾ ਉੱਡਦੀ ਉੱਡਦੀ ਆਕਾਸ਼ ਵਿੱਚ ਪਹੁੰਚ ਗਈ ਜਿੱਥੇ ਮੈਂ ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ ਲੱਖਾਂ ਹੀ ਸੂਰਜ ਤੇ ਲੱਖਾਂ ਹੀ ਚੰਦਰਮਾ ਦੇਖੇ ਇਹ ਸੰਤ ਬਿਲਕੁਲ ਸਹੀ ਕਹਿ ਰਹੇ ਹਨ ਕਾਜੀ ਨੂੰ ਆਪਣੇ ਲੜਕੇ ਉੱਤੇ ਪੂਰਾ ਯਕੀਨ ਸੀ ਕਿ ਉਹ ਕਦੀ ਵੀ ਝੂਠ ਨਹੀਂ ਬੋਲਦਾ ਤੇ ਕਾਜੀ ਸਮੇਤ ਉੱਥੇ ਖੜੇ ਸਾਰੇ ਲੋਕਾਂ ਨੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ ਸਤਨਾਮ ਸ਼੍ਰੀ ਵਾਹਿਗੁਰੂ